ਕੁੜੀ ਨਾਲ ਮੇਰੀ ਗੱਲ ਹੋਈ ਇੱਥੇ ਤੁਹਾਡੇ ਸਕਾਟ ਰੋਡ ਤੇ।
ਜੀ। ਹੂੰ ਹੂੰ
ਮੈਂ ਹੱਡ ਬੀਤੀ ਦੱਸਦਾ, ਮੈਂ ਟਿਮ ਹੋਰਟਨ ਤੋਂ ਨਿਕਲਿਆ ਤੇ ਉਹ ਕੁੜੀ ਸੀਗੀ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਪੈਸੇ ਲੈ ਕੇ ਆਪਣਾ ਜੋ ਵੀ ਉਹਦਾ ਕਾਰੋਬਾਰ ਸੀ।
ਧੰਦਾ ਕਰਦੀ ਸੀ। ਹੂੰ ਹੂੰ
ਹਾਂਜੀ, ਧੰਦਾ ਕਰਦੀ, ਸੌਰੀ ਟੂ ਸੇ, ਕਿਉਂਕਿ ਅਸੀਂ ਸੁਸਾਇਟੀ 'ਚ ਤਾਂ ਕਹਿ ਨਹੀਂ ਨਾ ਸਕਦੇ ਸਰ।
ਜੀ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਨ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਦਿੰਦੇ ਹੋ, ਪਰ ਦੋਸਤੋ ਬਾਹਰ ਜਾ ਕੇ ਕਈ ਵਾਰ ਦੋਸਤੋ ਆਪਣੀਆਂ ਧੀਆਂ ਭੈਣਾਂ ਗਲਤ ਰਾਹਾਂ ਤੇ ਤੁਰ ਪੈਂਦੀਆਂ ਨੇ ਤੇ ਗਲਤ ਕੰਮਾਂ ਦੇ ਵਿੱਚ ਪੈ ਜਾਂਦੀਆਂ ਨੇ। ਹਰ ਕੋਈ ਦੋਸਤੋ ਆਪਣੇ ਧੀ ਪੁੱਤ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਚੰਗੇ ਭਵਿੱਖ ਦੇ ਲਈ ਭੇਜਦਾ ਹੈ। ਜੇ ਤੁਸੀਂ ਵੀ ਦੋਸਤੋ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਨ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਭੇਜਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਕੀ ਨੇ ਦੋਸਤੋ ਉੱਥੋਂ ਦੇ ਹਾਲਾਤ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕੁੜੀ ਨਾਲ ਮੇਰੀ ਗੱਲ ਹੋਈ ਇੱਥੇ ਤੁਹਾਡੇ ਸਕਾਟ ਰੋਡ ਤੇ।
ਜੀ। ਹੂੰ ਹੂੰ
ਮੈਂ ਹੱਡ ਬੀਤੀ ਦੱਸਦਾ, ਮੈਂ ਟਿਮ ਹੋਰਟਨ ਤੋਂ ਨਿਕਲਿਆ ਤੇ ਉਹ ਕੁੜੀ ਸੀਗੀ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਪੈਸੇ ਲੈ ਕੇ ਆਪਣਾ ਜੋ ਵੀ ਉਹਦਾ ਕਾਰੋਬਾਰ ਸੀ।
ਧੰਦਾ ਕਰਦੀ ਸੀ। ਹੂੰ ਹੂੰ
ਹਾਂਜੀ, ਧੰਦਾ ਕਰਦੀ, ਸੌਰੀ ਟੂ ਸੇ, ਕਿਉਂਕਿ ਅਸੀਂ ਸੁਸਾਇਟੀ 'ਚ ਤਾਂ ਕਹਿ ਨਹੀਂ ਨਾ ਸਕਦੇ ਸਰ।
ਜੀ।
ਤੇ ਉਹ ਸਾਰੀ ਧੰਦਾ ਕਰਦੀ ਸੀ, ਤਾਂ ਉਹਨੂੰ ਮੈਂ ਉਦਾਂ ਹੀ ਪੁੱਛ ਲਿਆ, ਆਪਣੀ ਪੰਜਾਬਣ ਕੁੜੀ,
ਹੂੰ ਹੂੰ
ਤੇ ਉਹ ਕਾਫੀ ਪੀਣੀ ਪੀ ਲਾ, ਕਿਸੇ ਦੀ ਵੇਟ ਕਰਦੀ ਸੀਗੀ।
ਹੂੰ ਹੂੰ
ਤੇ ਉਹ ਭਾਜੀ ਉਹ ਤਾਂ ਸਿੱਧੀਆਂ ਗੱਲਾਂ ਲੱਗ ਪਈ ਕਰਨ। ਮੈਨੂੰ ਕਹਿੰਦੀ ਵੀ, ਕਹਿੰਦੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਕਹਿੰਦੀ ਵੀ ਜਿਹੜੀਆਂ ਕੁੜੀਆਂ ਇਦਾਂ ਦੇ ਕੰਮ ਕਰਦੀਆਂ ਉਹਨਾਂ ਨੂੰ ਤਾਂ ਕਹਿੰਦੀ ਹਾਈ ਲੈਵਲ ਤੇ ਪ੍ਰਮੋਟ ਕੀਤਾ ਜਾਂਦਾ, ਉਹਨਾਂ ਨੂੰ ਬਣਦੀ ਇੱਜ਼ਤ ਇੰਨੀ ਜ਼ਿਆਦਾ, ਆਮ ਕੁੜੀਆਂ ਨਾਲੋਂ ਵੀ ਜ਼ਿਆਦਾ ਇੱਜ਼ਤ ਦੇ ਦਿੱਤੀ ਜਾਂਦੀ, ਦੇਖਦਾ ਹੀ ਕੋਈ ਨਹੀਂ ਵੀ ਇਹਦਾ ਪਿਛੋਕੜ ਕੀ ਸੀਗਾ, ਮੈਂ ਨਾਂ ਨਹੀਂ ਲੈਣਾ ਹਨਾ।
ਹੂੰ ਹੂੰ
ਤੇ ਕਹਿੰਦੀ ਵੀ ਉਹਨਾਂ ਨੂੰ ਇੰਨਾ ਕੁਝ ਕਰਨ ਦੇ ਬਾਅਦ ਵੀ ਇੰਨੀ ਇੱਜ਼ਤ ਦਿੱਤੀ ਜਾਂਦੀ ਆ, ਤੇ ਕਹਿੰਦੀ ਆ ਅਸੀਂ ਵੀ ਇਹਦਾ ਮਤਲਬ ਆਪਣੀਆਂ ਇੱਜ਼ਤਾਂ ਐਵੇਂ ਹੀ ਸਾਂਭਦੀਆਂ ਰਹਿ ਗਈਆਂ।
ਹੂੰ
ਸਰ ਜੀ, ਇਹ ਬੜਾ ਗੰਦ ਪੈ ਚੁੱਕਾ ਆ, ਥੋੜਾ ਜਿਹਾ ਸਾਡੀ ਸੁਸਾਇਟੀ ਨੂੰ ਵੀ ਖੜੇ ਹੋਣਾ ਪੈਣਾ ਆ, ਕੁਝ ਸਾਨੂੰ ਤਰੀਕੇ ਦੇ ਨਾਲ ਚੱਲਣਾ ਪੈਣਾ। ਇਹ ਕੁੜੀਆਂ ਸਾਡੀਆਂ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਣ ਡਿਆ ਆ ਵੀ ਇਹ ਹੁਣ ਕੀ ਡਿਆ। ਅੱਜ ਕੱਲ ਕੋਈ ਵੀਡੀਓ ਕਾਲਾਂ ਜਿੱਦਾਂ ਚੱਲਦੀਆਂ ਆ, ਅਸੀਂ ਤੁਸੀਂ ਦੇਖ ਲਿਓ, ਨੋਟ ਕਰਿਓ ਕਦੇ ਕਿਸੇ ਨੂੰ, ਆਹ ਜਿੰਨੀਆਂ ਵੀ ਐਪਾਂ ਆ, ਕੁੜੀਆਂ ਆਪਣੀਆਂ ਪੰਜਾਬਣਾਂ ਸਰ ਜੀ ਸ਼ਰੇਆਮ ਮੂੰਹ ਦਿਖਾਉਂਦੀਆਂ, ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਹਾਂ, ਦੇਖੋ ਵੀਰ, ਇਹ ਕਾਰਨ ਨਾ ਇਹ ਕਿਤੇ ਨਾ ਕਿਤੇ ਜਿਹੜਾ ਸਾਡਾ ਇੰਡੀਆ ਦਾ ਸੈਂਸਰ ਬੋਰਡ ਹੈ, ਉਹਦੀ ਦਿੱਕਤ ਹੈ।
ਸੌਰੀ ਤੁਸੀਂ।
ਮੈਂ ਕਈ ਵਾਰੀ ਫੇਸਬੁੱਕ ਤੇ ਵੇਖਦਾ, ਦੇਖੋ ਜਿਹੜੇ ਇੱਕ ਰਿਸ਼ਤੇ ਹੁੰਦੇ ਨੇ, ਤੁਹਾਡੀ ਸਾਲੀ ਹੋਈ, ਜੀਜਾ ਹੋਇਆ, ਤੁਹਾਡੀ ਭਰਜਾਈ ਹੋਈ, ਤੁਹਾਡੀ ਚਾਚੀ ਹੋਈ, ਤਾਈ ਹੋਈ, ਨੂੰਹ ਹੋਈ, ਸਹੁਰਾ ਹੋਇਆ, ਇਹ ਜਿਹੜੇ ਇਹ ਤੁਹਾਡੇ ਆਪਣੇ ਨੇੜੇ ਦੇ ਰਿਸ਼ਤੇ ਨੇ। ਪਰ ਤੁਸੀਂ ਆਹ ਵੇਖੋ, ਆਹ ਟਿਕਟੌਕ ਤੇ ਉਹ ਦੋ ਤਿੰਨ ਸਹੁਰੇ ਤੁਰੇ ਫਿਰ, ਆਪਣੇ ਫੇਸਬੁੱਕ ਤੇ ਉਹ ਸਹੁਰੇ ਤੁਰੇ ਫਿਰਦੇ ਨੇ, ਤੋ ਸਾੜੀਆਂ ਲਾ ਕੇ ਤਿੰਨ ਚਾਰ ਉਹਨਾਂ ਦੀਆਂ ਨੌਹਾਂ ਹੁੰਦੀਆਂ ਨੇ, ਕੋਈ ਕੁਛ ਕਰੀ ਜਾ ਰਿਹਾ, ਕੋਈ ਆਪਦੇ ਭਾਂਜੇ ਨੂੰ ਕੋਈ ਫਲਰਟ ਕਰੀ ਜਾ ਰਹੀ ਹੈ, ਕੋਈ ਆਪਣੇ ਤਾਈ ਦੇ ਨਾਲ ਰਿਲੇਸ਼ਨ ਬਣਾ ਰਿਹਾ, ਕੋਈ ਦਾਦੀ ਨਾਲ ਬਣਾ ਰਿਹਾ। ਆਹ ਇੱਕ ਦਿਨ ਮੈਂ ਵੇਖ ਕੇ ਹੈਰਾਨ ਰਹਿ ਗਿਆ, ਮੈਂ ਵੀਡੀਓ ਇੱਕ ਵੇਖੀ ਤਾਂ ਉਦੋਂ ਗਾਂਹ ਪਤਾ ਨਹੀਂ ਉਹ ਸਾਰੀਆਂ ਇਦਾਂ ਦੀਆਂ ਵੀਡੀਓ ਆਈ ਜਾਣ। ਫੇਰ ਮੈਂ ਘੰਟਾ ਲਾ ਕੇ ਵੇਖਿਆ, ਮੈਂ ਕਿਹਾ ਇਹ ਤੇ ਟਾਕ ਸ਼ੋਅ ਕਰਨਾ ਬਣਦਾ ਵੀ ਆਹ ਦੇਖੋ, ਸੈਂਸਰ ਬੋਰਡ ਨੂੰ ਦੇਖਣਾ ਚਾਹੀਦਾ ਵੀ ਆਹ ਫੇਸਬੁੱਕ ਤੇ ਚੱਲਦਾ ਕੀ ਹੈ। ਤੁਸੀਂ ਅਰਬ ਕੰਟਰੀਆਂ 'ਚ ਚਲੇ ਜਾਓ ਜਾਂ ਤੁਸੀਂ ਆਹ ਕੈਨੇਡਾ ਅਮਰੀਕਾ 'ਚ ਦੇਖੋ, ਜਿੱਥੇ ਲੋਕ ਮਾਡਰਨ ਨੇ, ਇਹ ਕਦੀ ਆਪਣੇ ਰਿਸ਼ਤਿਆਂ ਨੂੰ ਗੰਦੇ ਨਹੀਂ ਕਰਦੇ, ਇਹ ਆਪਣੇ ਰਿਸ਼ਤਿਆਂ ਨੂੰ ਬਹੁਤ ਪਿਓਰ ਰੱਖਦੇ ਨੇ। ਤੇ ਇਹ ਸ਼ਰੇਆਮ ਆਜ਼ਾਦ ਲੋਕ ਹੈ, ਗਰਲਫ੍ਰੈਂਡ ਬੁਆਏਫ੍ਰੈਂਡ ਰੱਖਦਾ ਉਹ ਇੱਕ ਵੱਖਰੀ ਚੀਜ਼ ਹੈ, ਪਰ ਇਹ ਰਿਸ਼ਤਿਆਂ 'ਚ ਗੰਦਗੀ ਨਹੀਂ ਪਾਉਂਦੇ। ਪਾਕਿਸਤਾਨੀ ਵੀ ਇਦਾਂ ਹੀ ਹੋ ਗਏ ਨੇ ਤਾਂ ਸਾਡੇ ਇੰਡੀਅਨ ਵੀ ਇਦਾਂ ਹੀ ਆ, ਰਿਸ਼ਤਿਆਂ 'ਚ ਇੰਨੀ ਗੰਦਗੀ ਪਾ ਚੁੱਕੀ, ਕੋਈ ਚਾਚੀ ਨਾਲ, ਕੋਈ ਤਾਈ ਨਾਲ ਰਿਲੇਸ਼ਨ, ਕੋਈ ਕੁਛ ਹੈ। ਬੰਦਾ ਹੈਰਾਨ ਹੋ ਜਾਂਦਾ ਵੀ ਇੱਕ ਤਾਂ ਸਹੁਰਾ ਪਿਓ ਹੈ, ਨੂੰਹ ਤੇ ਉਹਦੀ ਧੀ ਹੈ। ਇੱਥੇ Canada ਵਿੱਚ ਮੈਂ ਵੇਖਦਾ ਆਮ ਨੌਹਾਂ ਆਪਣੇ ਸਹੁਰੇ ਨੂੰ ਮੋਹਰਲੀ ਸੀਟ ਤੇ ਬਿਠਾ ਕੇ, ਸੱਸ ਨੂੰ ਪਿੱਛੇ ਬਿਠਾ ਕੇ ਤਾਂ ਸ਼ਾਪਿੰਗ ਕਰਨ ਜਾਂਦੀਆਂ ਨੇ, ਕਿਉਂਕਿ ਰਿਸ਼ਤਾ ਪਿਓ ਦਾ ਤੇ ਧੀ ਦਾ ਹੈਗਾ। ਤਾਂ ਮੈਂ ਇੰਡੀਆ 'ਚ ਵੇਖ ਕੇ ਹੈਰਾਨ ਹੋ ਗਿਆ ਵੀ ਤੁਸੀਂ ਆਹ ਚੀਜ਼ ਨੂੰ ਕਿਹਨੂੰ ਪ੍ਰਮੋਟ ਕਰਦੇ ਹੋ। ਇਹ ਗੰਦਗੀ ਉੱਥੋਂ ਸ਼ੁਰੂ ਹੁੰਦੀ ਹੈ, ਉੱਥੋਂ ਆਣ ਕੇ ਫਿਰ ਇੱਥੇ ਗੰਦ ਪਾਉਂਦੀਆਂ ਨੇ ਕੁਝ ਲੜਕੀਆਂ, ਪਤਾ ਨਹੀਂ ਕੋਈ ਪੈਸਾ ਬਣਦਾ ਨਹੀਂ ਬਣਦਾ। ਵੈਸੇ ਇਹ ਚੀਜ਼ਾਂ ਬਲੌਕ ਹੋਣੀਆਂ ਚਾਹੀਦੀਆਂ ਨੇ। ਮੈਂ ਇੱਕ ਦੋ ਵੀਡੀਓ ਬਣਾਈਆਂ ਸੀ, ਮੈਂ ਲੜਕੀਆਂ ਨੂੰ ਜਾਗਰਤ ਕੀਤਾ ਸੀਗਾ ਵੀ ਇੱਥੇ ਇਹ ਨਾ ਸੋਚੋ ਕੋਈ ਇਨਕਮ ਹੈ, ਨਹੀਂ, ਮਾੜਾ ਮੋਟਾ ਰੋਟੀ ਪਾਣੀ ਚੱਲਦਾ, ਇਸ ਤੋਂ ਵੱਧ ਕੋਈ ਇਨਕਮ ਨਹੀਂ ਹੈ, ਗਲਤ ਡਾਇਰੈਕਸ਼ਨ ਨੂੰ ਨਾ ਕਿਤੇ ਚਲੇ ਜਾਇਓ। ਪਰ ਫੇਰ ਵੀ ਉਸ ਤੋਂ ਬਾਅਦ ਮੈਂ ਚਾਰ ਪੰਜ ਲੜਕੀਆਂ ਵੇਖ ਰਿਹਾ, ਉਹ ਵਿਚਾਰੀਆਂ ਦੀ ਵੀਡੀਓ ਆ ਗਈ ਹੈ ਜਾਂ ਕੁਛ ਹੈ, ਚੋਰੀ ਬਣਾ ਲਈ ਹੈ। ਪਰ ਇੱਕ ਮੈਂ ਹੋਰ ਬੇਨਤੀ ਕਰਾਂਗਾ ਲੜਕੀਆਂ ਨੂੰ, ਕਈ ਵਾਰੀ ਤੁਸੀਂ ਭਾਵੁਕ, ਇੱਕ ਅਟੈਚਮੈਂਟ, ਜਿਹੜਾ ਪਿਆਰ ਹੈ ਨਾ, ਇਹ ਬੰਦੇ ਨੂੰ ਪਾਗਲ ਕਰ ਦਿੰਦਾ। ਇਹ ਇੱਕ ਡਿਪਰੈਸ਼ਨ ਹੈ ਜਿਹੜਾ ਮੈਂ ਕਹਾਂਗਾ ਇਸ਼ਕ। ਕਈ ਲੋਕ ਇਸ਼ਕ ਵਿੱਚ ਆਣ ਕੇ ਆਪਣੀ ਗੰਦੀ ਫੋਟੋ ਜਾਂ ਵੀਡੀਓ ਜਾਂ ਲਾਈਵ ਹੋ ਕੇ ਗੱਲਾਂ ਕਰਦੀਆਂ ਆਪਣੇ ਬੁਆਏਫ੍ਰੈਂਡ ਦੇ ਨਾਲ। ਅੱਜ ਕੱਲ੍ਹ ਲੋਕਾਂ 'ਚ ਲੋਇਲਟੀ ਨਹੀਂ ਹੈ। ਤੁਸੀਂ ਸਾਰੀ ਜ਼ਿੰਦਗੀ ਲਈ ਬਰਬਾਦ ਹੋ ਜਾਓਗੀਆਂ। ਕਦੀ ਵੀ ਆਪਣਾ ਕੱਪੜਾ ਲਾਹ ਕੇ ਕਦੀ ਕਿਸੇ ਕਮਰੇ 'ਚ ਕਿਤੇ ਵੀ ਕਦੀ ਵੀਡੀਓ ਫੋਟੋ ਨਾ ਬਣਾਓ। ਇੱਥੇ ਜਦੋਂ ਇੱਕ ਬਣ ਜਾਂਦੀ ਹੈ, ਲੋਕ ਬੁਲਿੰਗ ਕਰਦੇ ਨੇ, ਫਿਰ ਧੰਦਾ ਕਰਨ ਨੂੰ ਤੁਰ ਪੈਂਦੀਆਂ ਨੇ, ਕਹਿੰਦੀਆਂ ਹੁਣ ਸਾਡਾ ਲੈਵਲ ਜਿਹੜਾ ਟੱਪ ਗਿਆ, ਕਿਉਂਕਿ ਸਾਨੂੰ ਸਮਾਜ ਨੇ ਇੱਜ਼ਤ ਨਹੀਂ ਦੇਣੀ ਹੈਗੀ। ਫਿਰ ਉਹ ਬੰਦਾ ਫਸਦਾ ਫਸਦਾ ਗਾਂਹ ਫਸ ਜਾਂਦਾ, ਉਦੂੰ ਗਾਂਹ ਫਸ ਜਾਂਦਾ ਤੇ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਇਹ ਮੈਂ ਧੀਆਂ ਨੂੰ ਬੇਨਤੀ ਕਰਾਂਗਾ, ਥੋੜਾ ਵਾਚ ਕਰੋ ਇਹ ਚੀਜ਼ ਨੂੰ ਵੀ।
ਗੱਲਾਂ ਸੱਚੀਆਂ ਬਾਈ, ਕੌੜੀਆਂ ਤਾਂ ਲੱਗਣਗੀਆਂ, ਪਰ ਸੁਣ ਲਿਓ ਜੇ ਦਿਲ ਤੇ ਪੱਥਰ ਰੱਖ ਕੇ। ਬਹੁਤ ਜ਼ਰੂਰੀ ਗੱਲਾਂ, ਵੀਡੀਓ ਐਂਡ ਤੱਕ ਦੇਖ ਲਿਓ ਜੇ। ਬਾਈ ਜੀ, ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਪਿੰਡੋਂ, ਪਿੰਡ ਦੇ ਵਿੱਚ ਆਂਢ ਗੁਆਂਢ ਕਿਸੇ ਦੇ ਘਰੇ ਭੇਜਣ ਤੋਂ ਵੀ ਤੁਸੀਂ ਨਾ ਮਤਲਬ ਕੰਨੀ ਕਤਰਾਉਂਦੇ ਆ ਵੀ ਕਿਸੇ ਨੂੰ ਨਾਲ ਭੇਜੀਏ। ਸੱਤ ਸਮੁੰਦਰੋਂ ਪਾਰ ਤੁਸੀਂ Canada ਵਰਗੇ ਮੁਲਕਾਂ ਦੇ ਵਿੱਚ ਧੜਾ ਧੜ ਯਾਰ ਆਪਦੀਆਂ ਧੀਆਂ ਭੈਣਾਂ ਨੂੰ ਭੇਜੀ ਜਾਂਦੇ ਆ, ਧੜਾ ਧੜ ਭੇਜੀ ਜਾਂਦੇ ਆ, ਖਾਸ ਕਰਕੇ ਪੰਜਾਬ ਦੇ ਵਿੱਚੋਂ। ਯਾਰ ਤੁਸੀਂ ਕਿਹਦੇ ਆਸਰੇ ਭੇਜੀ ਜਾਂਦੇ ਆ, ਹਨਾ? ਕਿਹਦੇ ਆਸਰੇ? ਇੱਥੇ ਤੁਹਾਡਾ ਕੌਣ ਬੈਠਾ ਬਾਈ ਜੀ? ਇੱਥੇ ਇਹ ਨਾ ਸੋਚ ਲਓ ਵੀ ਹਾਂ ਸਾਡੇ ਚਾਚੇ ਤਾਏ ਜਾਂ ਕੋਈ ਦੂਰ ਦਾ ਰਿਸ਼ਤੇਦਾਰ ਆ ਬਾਈ ਜੀ, ਇਹ ਦੋਵਾਂ ਤਿੰਨਾਂ ਦਿਨਾਂ ਤੋਂ ਵੱਧ ਕੋਈ ਇੱਥੇ ਰੱਖਦਾ ਨਹੀਂ।
ਬਹੁਤ ਬਾਈ ਜੀ ਹਾਲਾਤ ਮਾੜੇ ਆ ਇੱਥੇ। ਸ਼ੈਤਾਨ ਭੇੜੀਏ ਬਘਿਆੜਾਂ ਦਾ ਰੂਪ ਧਾਰ ਕੇ ਬੈਠੇ ਆ ਬਾਈ ਜੀ, ਗੱਲਾਂ ਸੁਣਨ ਵਾਲੀਆਂ ਸ਼ਹਿ ਲਾਈ ਬੈਠੇ ਆ ਕਿ ਕਦੋਂ ਸਾਡਾ ਮੌਕਾ ਮਿਲੇ ਤੇ ਕਦੋਂ ਅਸੀਂ ਇਹਨਾਂ ਦੀਆਂ ਇੱਜ਼ਤਾਂ ਨੂੰ ਤਾੜ-ਤਾੜ ਕਰੀਏ। ਆਪਾਂ ਕੀ ਕਰਦੇ ਆ? ਆਪਾਂ ਪੰਜਾਬ ਦੇ ਵਿੱਚੋਂ ਚਲੋ ਦਿੱਲੀ ਏਅਰਪੋਰਟ ਤੇ ਚੜ੍ਹਾ ਕੇ ਕੁੜੀ ਆਪਦੀ ਤੇ 25-30 ਲੱਖ ਰੁਪਇਆ ਲਾ ਕੇ ਆਪਾਂ ਫਾਰਗ ਹੋ ਜਾਂਦੇ ਆ ਕਿ ਸਾਡੀ ਟੈਨਸ਼ਨ ਜਮਾਂ ਫ੍ਰੀ ਹੋ ਗਈ, ਅਸੀਂ ਜਾ ਕੇ ਘਰੇ ਲੱਡੂ ਵੰਡਦੇ ਨੇ, ਅਸੀਂ ਕੈਨੇਡਾ ਵਾਲੇ ਬਣ ਗਏ। ਬਾਈ ਜੀ, ਤੁਹਾਨੂੰ ਤਾਂ ਇਹ ਗੱਲ ਦਾ ਹਜੇ ਪਤਾ ਹੀ ਨਹੀਂ, ਤੁਹਾਡੀ ਤਾਂ ਸ਼ੁਰੂਆਤ ਹੁਣ ਹੋਈ ਆ। ਤੁਸੀਂ ਤਾਂ ਹਜੇ ਪੌੜੀ ਦਾ ਪਹਿਲੇ ਡੰਡੇ ਤੇ ਚੜ੍ਹੇ ਆ, ਤੁਸੀਂ ਫ੍ਰੀ ਨਹੀਂ ਹੋਏ, ਫਾਰਗ ਨਹੀਂ ਹੋਏ। ਤੁਹਾਨੂੰ ਹਜੇ ਪਤਾ ਹੀ ਨਹੀਂ ਤੁਹਾਡੀ ਧੀ ਨੇ, ਤੁਹਾਡੀ ਭੈਣ ਨੇ ਕਿੰਨੇ ਸਟਰਗਲ ਦੇ ਵਿੱਚੋਂ ਨਿਕਲਣਾ, ਹਜੇ ਤਾਂ ਸ਼ੁਰੂਆਤਾਂ। ਜਿਵੇਂ ਮੈਂ ਕਹਿੰਦਾ ਹੁੰਦਾ ਕਿ 25 ਲੱਖ ਲਾ ਕੇ ਜੇ ਤੂੰ ਇਹਦਾ ਬੱਚਾ ਭੇਜਿਆ ਤੇ 25 ਤੋਂ 50 ਲੱਖ ਪਿੱਛੇ ਹੋਰ ਤਿਆਰ ਰੱਖੋ, ਜੇ ਤੁਸੀਂ ਚਾਹੁੰਦੇ ਆ ਕਿ ਅਸੀਂ ਇੱਜ਼ਤਦਾਰ ਬੰਦੇ ਆ, ਸਾਡੀ ਇੱਜ਼ਤ ਕਾਇਮ ਰਵੇ, ਹਨਾ। ਦੂਜੀ ਗੱਲ, ਜਦੋਂ ਤੁਹਾਡਾ ਬੱਚਾ ਤੁਹਾਨੂੰ ਫੋਨ ਲਾਉਂਦਾ ਕੈਨੇਡਾ ਵਿੱਚ ਆ ਕੇ, ਉਹਨੂੰ ਪਤਾ ਇੱਥੇ ਆ ਕੇ ਲੱਗ ਹੀ ਜਾਂਦਾ ਕਿ ਮੈਂ ਗਲਤੀ ਕਰ ਲਈ, ਮੈਂ ਬਹੁਤ ਵੱਡਾ ਗਲਤ ਸਟੈਪ ਚੱਕ ਲਿਆ। ਇੱਥੇ ਆ ਕੇ ਬੱਚਾ ਤੁਹਾਨੂੰ ਫੋਨ ਲਾਉਂਦਾ, ਮੰਮੀ ਨੂੰ ਜਾਂ ਡੈਡੀ ਨੂੰ, ਹਨਾ, ਕਿਸੇ ਨੂੰ ਵੀ ਘਰ ਦੇ ਮੈਂਬਰ ਨੂੰ ਬੱਚਾ ਫੋਨ ਲਾ ਕੇ ਜਦੋਂ ਰੋਂਦਾ ਜਾਂ ਵੈਸੇ ਹੀ ਕਹਿ ਦਿੰਦਾ ਕਿ ਮੇਰਾ ਇੱਥੇ ਦਿਲ ਨਹੀਂ ਲੱਗਦਾ, ਤਾਂ ਉਹਦੀ ਗੱਲ ਗੌਰ ਨਾਲ ਸੁਣਿਓ ਜੇ। ਉਹ ਕੋਈ ਉਦੋਂ ਨਾ ਕੋਈ ਸਟੈਪ ਚੱਕਣਾ ਚਾਹੁੰਦਾ ਹੁੰਦਾ, ਉਹ ਇੱਕ ਵਾਰੀ ਕਹਿੰਦਾ ਹੁੰਦਾ ਕਿ ਮੈਂ ਘਰਦਿਆਂ ਤੋਂ ਇੱਕ ਵਾਰੀ ਪੁੱਛ ਲਾਂ ਘਰਦੇ ਕੀ ਕਹਿੰਦੇ ਆ। ਸਟੈਪ ਦਾ ਮਤਲਬ ਤੁਹਾਨੂੰ ਦੱਸੂਗਾ। ਜਦੋਂ ਫੋਨ ਲਾਉਂਦਾ ਹਨਾ, ਤੁਸੀਂ ਉਹਦੀ ਗੱਲ ਸੁਣੋ। ਜੇ ਉਹ ਪੈਸੇ ਮੰਗਦਾ ਤੇ ਹੋ ਸਕਦਾ ਉਹਨੂੰ ਪੈਸੇ ਭੇਜੋ। ਜੇ ਤੂੰ ਪੈਸੇ ਨਹੀਂ ਤੁਸੀਂ ਭੇਜ ਸਕਦੇ, ਜੋ ਕਹਿੰਦਾ ਵੀ ਮੇਰਾ ਨਹੀਂ ਦਿਲ ਲੱਗਦਾ, ਤੇ ਉਹਨੂੰ ਕਹਿ ਦੇ ਬੱਚੇ ਤੂੰ ਇੰਡੀਆ ਆ ਜਾ, ਜੇ ਤੁਸੀਂ ਇੱਜ਼ਤ ਤੁਹਾਨੂੰ ਪਿਆਰੀ ਆ ਤਾਂ, ਸਮਝੇ ਨਾ। ਉਦੋਂ ਰਸਤਾ ਹੋਰ ਚੂਜ਼ ਕਰਨ ਨੂੰ ਫਿਰਦਾ ਹੁੰਦਾ, ਠੀਕ ਆ। ਤੇ ਉਦੋਂ ਨਹੀਂ ਤਾਂ ਬਾਈ ਜੀ ਫਿਰ ਪੀਆਰ ਤਾਂ ਮਿਲ ਹੀ ਜਾਣੀ ਆ, ਠੀਕ ਆ। ਜੇ ਤੁਹਾਨੂੰ ਇੱਜ਼ਤ ਪਿਆਰੀ ਆ ਤਾਂ ਬੱਚੇ ਨੂੰ ਵਾਪਸ ਸੱਦ ਲਓ, ਨਹੀਂ ਪੀਆਰ ਤਾਂ ਬਾਈ ਜੀ ਫਿਰ ਤੁਹਾਨੂੰ ਮਿਲ ਹੀ ਜਾਣੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ ਕਿਹੜੇ ਤਰੀਕੇ ਨਾਲ, ਠੀਕ ਆ ਬਾਈ। ਗੱਲਾਂ ਕੌੜੀਆਂ ਤੇ ਕਈ ਮੈਨੂੰ ਪੁੱਠਾ ਸਿੱਧਾ ਹੀ ਬੋਲਣਗੇ, ਪਰ ਸੱਚ ਬਈ ਸੱਚ ਹੀ ਆ। ਤੇ ਆਪਾਂ ਕੀ ਕਰਦੇ ਆ, ਹਜੇ ਬੱਚੇ ਨੂੰ 15-20 ਦਿਨ ਗਏ ਹੁੰਦੇ ਆ ਇੱਥੇ ਆਏ ਨੂੰ ਜਾਂ ਮਹੀਨਾ ਹੋਇਆ ਹੁੰਦਾ ਹਨਾ, ਪਿੱਛੇ ਫੋਨ ਲਾ ਦਿੰਦੇ, ਹਾਂ ਪੁੱਤ ਭੇਜ ਪੈਸੇ, ਭੇਜ ਪੈਸੇ। ਇੱਥੇ ਕੋਈ ਮਸ਼ੀਨਾਂ ਚੱਲਦੀਆਂ ਨੇ ਡਾਲਰ ਛਾਪਦੀਆਂ? ਇੱਥੇ ਕਿਹੜਾ ਕੋਈ ਦਰਖਤਾਂ ਨੂੰ ਲੱਗਦੇ ਆ? ਬੱਚੇ ਨੇ ਆਉਂਦਿਆਂ ਸਾਰ ਬਾਈ ਘਰ ਲੈਣਾ ਹਨਾ, ਰੈਂਟ ਦੇਣਾ ਉਹਨੇ, ਗਰੋਸਰੀ ਦੇ ਖਰਚੇ ਤੇ ਆਪਣਾ ਫੀਸ ਤਾਰਨੀ ਹੁੰਦੀ ਆ, ਬੱਸਾਂ ਦਾ ਪ੍ਰੈਸਟੋ, ਬੱਸਾਂ ਦੇ ਖਰਚੇ, 100 ਬਾਈ ਹੋਰ ਲੱਲੜ ਪੱਲੜ ਫੋਨਾਂ ਦੇ ਖਰਚੇ ਹਨਾ, ਤੇ ਕੰਮ ਇੱਥੇ ਮਿਲਦਾ ਨਹੀਂ ਹੁੰਦਾ। ਮੈਂ ਕਈ ਇੱਥੇ ਕੁੜੀਆਂ ਦੇਖੀਆਂ ਵਿਚਾਰੀਆਂ ਜਿਹੜੀਆਂ ਇੱਥੇ ਫੁੱਟਪਾਥ ਤੇ ਪੰਜਾਬਣਾਂ ਰੋਂਦੀਆਂ ਵੇਖੀਆਂ ਬਾਈ ਜੀ। ਗੋਰੇ ਇਸ ਟਾਈਮ ਬਦਲਾ ਲੈ ਲਏ ਆਪਣੇ ਤੋਂ ਬਦਲਾ, ਪਰ ਆਪਾਂ ਨੂੰ ਚੀਜ਼ਾਂ ਦਾ ਪਤਾ ਹੀ ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ। ਇੱਕ ਰੂਮ ਦੇ ਵਿੱਚ ਪੰਜ ਪੰਜ ਕੁੜੀਆਂ, ਚਾਰ ਚਾਰ ਮੁੰਡੇ ਸ਼ੇਅਰਿੰਗ ਰੂਮ ਦੇ ਵਿੱਚ ਰਹੀ ਜਾਂਦੇ ਆ ਯਾਰ। ਜਮਾਂ ਹੀ ਮੈਂ ਨਾ ਬੇੜਾ ਗਰਕ ਹੋ ਚੁੱਕਿਆ ਇਸ ਟਾਈਮ। ਆਪਾਂ ਯਾਰ ਪਤਾ ਹੀ ਨਹੀਂ ਕਿਹਦੇ ਆਸਰੇ ਚੱਕ ਕੇ ਜਿਹੜੀਆਂ ਆਪਦੀਆਂ ਫੁੱਲਾਂ ਵਰਗੀਆਂ ਧੀਆਂ ਭੇਜੀ ਜਾਂਦੇ ਆ ਯਾਰ। ਸਿਸਟਮ ਸਾਰਾ ਗਲਤ ਆ ਯਾਰ।
ਕਈ ਕੁੜੀਆਂ ਵਿਚਾਰੀਆਂ ਮੁੜ ਜਾਂਦੀਆਂ, ਕਈ ਫਿਰ ਦਲਦਲ 'ਚ ਵੜ ਜਾਂਦੀਆਂ। ਮੈਂ ਕਹਿਣਾ ਨਹੀਂ ਚਾਹੁੰਦਾ ਹਨਾ, ਤੁਸੀਂ ਆਪੇ ਹੀ ਸਮਝ ਲਓ, ਜੋ ਮਤਲਬ ਸਮਝਦਾਰ ਬੰਦੇ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਜਿਵੇਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਨਾ ਵੀ ਇੱਕ ਇੱਕ ਜਿਹੜਾ ਗੰਦਾ ਸੇਬ ਹੋਵੇ ਉਹ ਚੰਗੇ ਸੇਬਾਂ ਦਾ ਜਿਹੜਾ ਟੋਕਰਾ ਹੁੰਦਾ ਉਹਨੂੰ ਵੀ ਖਰਾਬ ਕਰ ਦਿੰਦਾ। ਆਪਾਂ ਬਾਈ ਜੀ ਨਾ ਇਹ ਬਹੁਤ ਵੱਡਾ ਜਿਹੜਾ ਗੰਦਾ ਕੰਮ ਆ ਜਿਹੜਾ ਆਪਾਂ ਹੁਣ ਚੱਕ ਲਿਆ, ਸ਼ੁਰੂ ਕਰ ਲਿਆ ਯਾਰ, ਲੋਕਾਂ ਦੇ ਮਗਰ ਲੱਗ ਲੱਗ ਕੇ ਵੀ ਗੁਆਂਢੀਆਂ ਦਾ ਵੀ ਧੀ ਪੁੱਤ ਗਿਆ, ਅਸੀਂ ਵੀ ਭੇਜ ਦਈਏ, ਸਾਡੇ ਬੱਚਿਆਂ ਦਾ ਫਿਊਚਰ ਬਣ ਜਾਊਗਾ। ਯਾਰ ਇੱਥੇ ਆ ਕੇ ਤਾਂ ਬਾਈ ਜਮਾਂ ਜੱਖਣਾ ਨਿਕਲੀ ਪਈ ਆ। ਸੱਚੀ ਗੱਲ ਆ ਬਈ, ਜਿਹੜੇ ਆਪਣੇ ਇੱਥੋਂ ਦੇ ਹਾਲਾਤ ਵੇਖੇ ਆ, ਖਾਸ ਕਰਕੇ ਕੁੜੀਆਂ ਦੇ, ਸਾਰੀਆਂ ਨਹੀਂ ਕੁੜੀਆਂ ਪਰ ਬਹੁਤ ਜ਼ਿਆਦਾ ਇੱਥੇ ਬਾਈ ਜੀ ਸਿਸਟਮ ਖਰਾਬ ਹੈ, ਕੰਮ ਮਿਲਦਾ ਨਹੀਂ ਬਾਈ ਜੀ ਹਨਾ। ਫਿਰ ਅਗਲਾ ਕਹਿੰਦਾ ਬੱਚਾ ਵੀ ਪਿੱਛੇ ਹੁਣ ਮੈਂ ਕਿਹੜੇ ਮੂੰਹ ਨਾਲ ਮੁੜਾਂ ਯਾਰ, ਸਮਝੇ ਨਾ ਮੇਰੀ ਗੱਲ। ਉਹੀ ਕਹਿੰਦਾ ਹੁੰਦਾ ਕਿ ਜੇ ਤੁਹਾਡੇ ਬਾਈ ਜੀ ਤੁਸੀਂ ਆਪਦੇ ਬੱਚੇ ਨੂੰ ਖਾਸ ਕਰਕੇ ਆਪਦੀ ਧੀ ਭੈਣ ਨੂੰ ਭੇਜ ਰਹੇ ਆ ਤਾਂ ਜਿੰਨੇ ਪੈਸੇ ਲਾਏ ਆ ਬਾਈ ਜੀ ਉਦੋਂ ਦੁੱਗਣੇ ਪਿੱਛੇ ਤਿਆਰ ਰੱਖੋ, ਜੇ ਤੁਸੀਂ ਚਾਹੁੰਦੇ ਆ ਕਿ ਸਾਡੀ ਇੱਜ਼ਤ ਬਚੀ ਰਵੇ। ਨਹੀਂ ਪੀਅਰ ਤਾਂ ਫਿਰ ਮਿਲ ਹੀ ਜਾਣੀ ਆ ਬਾਈ ਜੀ, ਪੀਅਰ ਪਿਆਰੀ ਆ ਕਿ ਤੁਹਾਨੂੰ ਇੱਜ਼ਤ ਪਿਆਰੀ ਆ, ਇਹ ਦੇਖ ਲਿਓ ਜੀ। ਬਾਕੀ ਠੀਕ ਆ, ਬੱਚੀਆਂ ਭੇਜੋ, ਭੇਜ ਲਓ ਬਾਈ ਜੀ, ਪਰ ਮੈਂ ਇੱਕ ਗੱਲ ਕਹਿਣਾ ਕਿ ਜਿੰਨਾ ਵੀ ਹੋ ਸਕਦਾ ਯਾਰ ਆਪਦੀ ਧੀ ਭੈਣ ਨੂੰ ਵਿਆਹ ਕੇ ਭੇਜੋ, ਉਹਦਾ ਵਿਆਹ ਕਰਕੇ ਭੇਜੋ ਜਾਂ ਕਿ ਤਾਂ ਜੋ ਤੁਹਾਡੀ ਟੈਨਸ਼ਨ ਤੁਹਾਡੀ ਲਹਿ ਜਾਵੇ ਬਾਈ ਜੀ, ਵੀ ਹਾਂ ਵੀ ਆਪੇ ਉਹਦਾ ਘਰ ਵਾਲਾ ਹੈਗਾ ਨਾਲ ਸਾਂਭੂਗਾ। ਜ਼ਰੂਰੀ ਗੱਲਾਂ ਬਾਈ ਜੀ ਬਹੁਤ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਕਿ ਕਮੈਂਟਾਂ 'ਚ ਲੋਕਾਂ ਨੇ ਪੁੱਠਾ ਸਿੱਧਾ ਤਾਂ ਬੋਲੀ ਜਾਣਾ, ਗਾਲਾਂ ਵੀ ਕੱਢੀ ਜਾਣੀਆਂ ਵੀ ਹਾਂ ਤੂੰ ਕਾਹਤੋਂ ਇੱਥੇ ਬੈਠਾ ਇਹ ਉਹ। ਅਸੀਂ ਬਾਈ ਜੋ ਗਰਾਊਂਡ ਲੈਵਲ ਦੇ ਵਿੱਚ ਮੈਂ ਵੇਖਦਾ ਹੁੰਦਾ ਨਾ, ਤੇ ਮੈਂ ਉਹੀ ਦੱਸਦਾ ਬਾਈ ਜੋ ਇੱਥੇ ਹਾਲਾਤ ਆ, ਹਾਲਾਤ ਬਹੁਤ ਮਾੜੇ ਆ ਇੱਥੋਂ ਦੇ, ਬਹੁਤ ਜ਼ਿਆਦਾ, ਥੋੜੇ ਨਹੀਂ ਬਹੁਤ ਜ਼ਿਆਦਾ ਹਾਲਾਤ ਮਾੜੇ ਆ ਇਸ ਟਾਈਮ ਬਾਈ ਜੀ। ਕੰਮ ਨਹੀਂ ਕਾਰ ਨਹੀਂ, ਬੁਰੇ ਹਾਲ ਆ। ਤੇ ਆਪਦਾ ਬਾਈ ਜੀ ਜਿੰਨਾ ਵੀ ਹੋ ਸਕਦਾ ਹੈ ਗੱਲ ਤੇ ਗੌਰ ਕਰਿਓ ਜੇ, ਨਾ ਕਿ ਕਿੰਤੂ ਪਰੰਤੂ ਕਰਿਓ ਜੇ। ਕਈ ਤਾਂ ਲੋਕ ਕਮੈਂਟ ਹੀ ਪੁੱਠੇ ਕਰਨ ਲੱਗ ਜਾਂਦੇ ਹਨਾ, ਗੱਲ ਸੁਣਨ ਵਾਲੀ ਸੁਣਨੀ ਨਹੀਂ, ਹੋਰ ਹੀ ਬਸ ਉਹਨਾਂ ਨੇ ਘੋੜਾ ਦੱਬ ਦੇਣਾ। ਤੇ ਠੀਕ ਆ ਬਾਈ ਜੀ, ਹੋ ਸਕਿਆ ਸ਼ੇਅਰ ਜ਼ਰੂਰ ਕਰਨਾ ਤੇ ਗੱਲਾਂ ਤੇ ਬਾਈ ਜੀ ਗੌਰ ਜ਼ਰੂਰ ਕਰਨਾ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪੰਜਾਬ ਦੇ ਵਿੱਚੋਂ ਦੋਸਤੋ ਜੋ ਧੀਆਂ ਭੈਣਾਂ ਪੜ੍ਹਨ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੀਆਂ ਨੇ, ਜੋ ਵੀ ਦੋਸਤੋ ਉੱਥੇ ਉਹਨਾਂ ਨਾਲ ਹੁੰਦਾ ਹੈ ਜਾਂ ਉਹ ਗਲਤ ਕੰਮਾਂ ਦੇ ਵਿੱਚ ਪੈ ਜਾਂਦੀਆਂ ਨੇ, ਜੋ ਵੀ ਦੋਸਤੋ ਇਸ ਬਾਰੇ ਸੁੱਖ ਵਕੀਲਾਂ ਵਾਲੇ ਵੀਰ ਨੇ ਜਾਣਕਾਰੀ ਦਿੱਤੀ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।